ਦੋਸਤੋ, ਅੱਜ ਮੈਂ ਤੁਹਾਡੇ ਨਾਲ ਜੀ ਕਵਿਤਾ ਸਾਂਝੀ ਕਰਨ ਲੱਗਿਆ। ਉਹਦਾ ਨਾਂ ਹੈ ਮੇਰੀ ਮਾਂ। ਕਿ ਧੀਆਂ ਪੁੱਤਰਾਂ ਵਾਲੀ ਮਾਤਾ ਮੇਰੀ ਸੀ, ਨਿੱਕੀ ਜਿਹੀ ਜਾਨ ਕੰਮਾਂ ਨੇ ਘੇਰੀ ਸੀ। 1945 ਜਦ ਮੈਂ ਜਾਇਆ ਸੀ, ਅੱਠਵਾਂ ਨੰਬਰ ਆ ਕੇ ਘਰ ਵਿੱਚ ਲਾਇਆ ਸੀ। ਛੋਟੀ ਉਮਰੇ ਜਦ ਮੈਂ ਸੁਰਤ ਸੰਭਾਲੀ ਸੀ, ਥੱਕੀ ਹਾਰੀ ਬੇਬੇ ਲਿੱਸੀ ਵਾਲੀ ਸੀ। ਬਿਸ਼ਨ ਕੌਰ ਸੀ ਨਾਮ ਤੇ ਪਿੰਡ ਫਰਵਾਹੀ ਸੀ, ਨਿੱਕੀ ਉਮਰੇ ਸੁਣਿਆ ਉਹ ਵਿਆਹੀ ਸੀ। ਧੂਰੀ ਕੋਲੇ ਪਿੰਡ ਭਲਵਾਨ ਦੀ ਜਾਈ ਜੀ ਸੀ, ਘਰ ਦੇ ਵਿੱਚ ਇਕੱਲੀ ਭੈਣ ਨਾ ਭਾਈ ਸੀ। ਮਾਂ ਬਾਪ ਦੇ ਨਾਲ ਹੀ ਪੇਕਾ ਮੁੱਕ ਗਿਆ। ਮਾਂ ਬਾਪ ਦੇ ਨਾਲ ਹੀ ਪੇਕਾ ਮੁੱਕ ਗਿਆ। ਤਾਏ ਚਾਚਿਆਂ ਕੋਲੋਂ ਉਸ ਨਾ ਕੁਝ ਲਿਆ। ਉਸ ਨੇ ਮੁੜ ਕੇ ਪੇਕੀਂ ਫੇਰਾ ਪਾਇਆ ਨਾ, ਆਉਂਦੇ ਰਹੇ ਤਿਉਹਾਰ ਸੰਧਾਰਾ ਆਇਆ ਨਾ। ਕੱਦ ਕਾਠ ਦੀ ਛੋਟੀ ਹਿੰਮਤੀ ਵਾਲੀ ਸੀ, ਹੱਥਾਂ ਪੈਰਾਂ ਦੀ ਪਰ ਬੜੀ ਹੀ ਕਾਹਲੀ ਸੀ। ਤਿੰਨ ਧੀਆਂ ਸੇ ਪੁੱਤਰ ਵਿਆਹਗੀ ਭਾਰੀ ਸੀ, ਜਿੰਦ ਜਣੇਪੇ ਕਰਦੀ ਕਰਦੀ ਹਾਰੀ ਸੀ। ਨਿੱਕੇ ਘਰ ਵਿੱਚ ਮੰਜੇ ਡਾਹ ਵਿਛਾਉਂਦੀ ਸੀ, ਲੋਰੀਆਂ ਦੇ ਦੇ ਨਿੱਕਿਆਂ ਤਾਈਂ ਸੁਲਾਉਂਦੀ ਸੀ। ਸੁੱਤਿਆਂ ਤਾਈਂ ਜਗਾ ਕੇ ਦੁੱਧ ਪਿਲਾ ਦਿੰਦੀ, ਮਿੱਠੇ ਦੁੱਧ ਦਾ ਛੰਨਾ ਮੂੰਹ ਨੂੰ ਲਾ ਦਿੰਦੀ। ਉਹ ਬਾਗ ਭਮੀਰੀ ਦਿਨ ਰਾਤ ਉਹ ਭੌਂਦੀ ਸੀ, ਪਤਾ ਨਹੀਂ ਉਹ ਕਿਹੜੇ ਵੇਲੇ ਸੌਂਦੀ ਸੀ। ਵੱਡੇ ਤੜਕੇ ਉੱਠ ਉਹ ਚੱਕੀ ਝੋਂਦੀ ਸੀ, ਰੱਬ ਦਾ ਨਾਮ ਵੀ ਨਾਲੋਂ ਨਾਲ ਧਿਆਉਂਦੀ ਸੀ। ਭਰ ਪਰਾਤ ਆਟਾ ਗੁੰਨ੍ਹ ਪਕਾਉਂਦੀ ਸੀ, ਛਟੀਆਂ ਤੇ ਗੁੱਲ ਗੋਹੇ ਚੁੱਲ੍ਹੇ ਡਾਹੁੰਦੀ ਸੀ। ਅਸੀਂ ਤਵੇ ਤੋਂ ਰੋਟੀ ਲਹਿਣ ਨਾ ਦਿੰਦੇ ਸੀ। ਅਸੀਂ ਤਵੇ ਤੋਂ ਰੋਟੀ ਲਹਿਣ ਨਾ ਦਿੰਦੇ ਸੀ, ਪਹਿਲਾਂ ਮੈਨੂੰ, ਪਹਿਲਾਂ ਮੈਨੂੰ ਕਹਿੰਦੇ ਸੀ। ਪਤਾ ਨਹੀਂ ਵਾ ਕੈਸੀ ਉਦੋਂ ਵਗਦੀ ਸੀ, ਬਿੰਦੇ ਬਿੰਦੇ ਭੁੱਖ ਸਾਨੂੰ ਲੱਗਦੀ ਸੀ। ਜਦ ਸਾਨੂੰ ਸਿਰ ਚਾਉਂਦੀ ਉਹ ਥੱਕ ਜਾਂਦੀ, ਧੱਫਾ ਧੌਲ ਵੀ ਕਰਦੀ ਜਦੋਂ ਅੱਕ ਜਾਂਦੀ। ਗਾਵਾਂ ਮੱਝਾਂ ਚੋਂ ਚੋ ਕਾੜ੍ਹਨੀ ਭਰਦੀ ਸੀ, ਹਾਰੇ ਵਿੱਚ ਅੱਗ ਪਾ ਕੇ ਤੱਤਾ ਧਰਦੀ ਸੀ। ਸਭ ਤੋਂ ਪਿੱਛੋਂ ਉਹ ਖਾਂਦੀ ਪੀਂਦੀ ਸੀ, ਮੈਲੇ ਕੱਪੜੇ ਧੋਂਦੀ ਪਾਟੇ ਸੀਂਦੀ ਸੀ। ਉਹ ਨਰਮੇ ਅਤੇ ਕਪਾਹਾਂ ਨਾਲ ਚੁਗਾਉਂਦੀ ਸੀ, ਫਸਲ ਜਦੋਂ ਘਰ ਆਏ ਖੁਸ਼ੀ ਮਨਾਉਂਦੀ ਸੀ। ਵੇਲ ਕਪਾਹਾਂ ਹੱਥੀਂ ਰੂੰ ਬਣਾਉਂਦੀ ਸੀ, ਪੇਂਝੀਏ ਨੂੰ ਘਰ ਸੱਦ ਕੇ ਫੇਰ ਪਜਾਉਂਦੀ ਸੀ। ਵੱਟ ਪੂਣੀਆਂ ਉਹ ਚਰਖੇ ਡਾਹੁੰਦੀ ਸੀ, ਕੁੜੀਆਂ ਨੂੰ ਵੀ ਨਾਲ ਉਹ ਕੱਤਣ ਲਾਉਂਦੀ ਸੀ। ਅਟੇਰ ਗਲੋਟੇ ਉਹ ਅੱਟੀਆਂ ਲਾਹੁੰਦੀ ਸੀ, ਜੁਲਾਹੇ ਕੋਲੋਂ ਖੱਦਰ ਖੇਸ ਬਣਾਉਂਦੀ ਸੀ। ਤਿੰਨੇ ਵਕਤ ਜਦ ਉਹ ਰੋਟੀ ਲਾਹੁੰਦੀ ਸੀ, ਪਹਿਲੀ ਰੋਟੀ ਕੁੱਤੇ ਲਈ ਪਕਾਉਂਦੀ ਸੀ। ਕੋਈ ਮੰਗਤਾ ਦਰ ਤੇ ਫੇਰੀ ਪਾਉਂਦਾ ਸੀ, ਬਿਨਾਂ ਖੈਰ ਤੋਂ ਖਾਲੀ ਨਾ ਉਹ ਜਾਂਦਾ ਸੀ।
ਉਹ ਮੰਜੇ, ਪੀੜ੍ਹੀਆਂ, ਦਰੀਆਂ ਘਰੇ ਬਣਾਉਂਦੀ ਸੀ, ਧੀਆਂ ਤਾਈਂ ਕੋਲੇ ਬੈਠ ਸਿਖਾਉਂਦੀ ਸੀ। ਚੁੱਲ੍ਹੇ ਹਾਰੇ ਅਤੇ ਭੜੋਲੇ ਪਾਉਂਦੀ ਸੀ, ਕੱਚੇ ਘਰ ਨੂੰ ਲਿਪ ਪੋਚ ਚਮਕਾਉਂਦੀ ਸੀ। ਸਾਗ ਸਰ੍ਹੋਂ ਦਾ ਗੰਦਲਾਂ ਚੀਰ ਬਣਾਉਂਦੀ ਸੀ, ਗੁੰਨ੍ਹ ਮੱਕੀ ਦਾ ਆਟਾ ਰੋਟੀਆਂ ਲਾਉਂਦੀ ਸੀ। ਭੱਥ ਪਾਥੀਆਂ ਬਾੜੇ ਵਿੱਚ ਸੁਕਾਉਂਦੀ ਸੀ, ਦੇ ਦੇ ਕੇ ਫਿਰ ਗੇੜ ਗੁਹਾਰਾ ਲਾਉਂਦੀ ਸੀ। ਮੈਨੂੰ ਉਸਨੇ ਪੜ੍ਹਨ ਸਕੂਲੇ ਪਾ ਦਿੱਤਾ, ਇੱਕ ਆਨੇ ਦਾ ਕਾਇਦਾ ਹੱਟੀਓਂ ਲਿਆ ਦਿੱਤਾ। ਚੰਦ ਪੁੱਤਰਾ ਪੜ੍ਹ ਲੈ, ਮੌਜਾਂ ਮਾਣੇਗਾ। ਚੰਦ ਪੁੱਤਰਾ ਪੜ੍ਹ ਲੈ, ਮੌਜਾਂ ਮਾਣੇਗਾ, ਨਹੀਂ ਤਾਂ ਹੋਰਾਂ ਵਾਂਗੂੰ ਘੱਟਾ ਛਾਣੇਗਾ। ਸ਼ੱਕਰ ਮੱਖਣੀ ਪਾ ਕੇ ਚੂਰੀ ਕੁੱਟਦੀ ਸੀ, ਪਿਆਰ 'ਚ ਜੱਫੀ ਪਾ ਕੇ ਦਿਲ ਨਾਲ ਘੁੱਟਦੀ ਸੀ। ਉਹ ਮੈਂ ਸਕੂਲੋਂ ਆਉਂਦਾ ਉਹ ਮੁਸਕਾਉਂਦੀ ਸੀ, ਕਾੜ੍ਹਨੀ ਵਿੱਚੋਂ ਕੱਢ ਕੇ ਦੁੱਧ ਪਿਲਾਉਂਦੀ ਸੀ। ਸਾਲ 16ਵੇਂ ਵੀਰ ਦਿਆਲ ਨਜ਼ਰ ਗੁਆ ਬੈਠਾ, ਅੰਨ੍ਹੇ ਪੁੱਤ ਦਾ ਗੋਲਾ ਪੇਟ 'ਚ ਆ ਬੈਠਾ। ਜਵਾਨ ਪੁੱਤ ਨੂੰ ਵੇਖ ਕੇ ਵੇਖ ਉਹ ਝੁਰਦੀ ਸੀ, ਦਿਨ ਰਾਤ ਉਹ ਅੰਦਰੋਂ ਅੰਦਰੀ ਖੁਰਦੀ ਸੀ। ਪੀੜ ਲੁਕਾ ਕੇ ਉਂਜ ਤਾਂ ਉਹ ਹੱਸਦੀ ਸੀ, ਚੋਰੀ ਚੋਰੀ ਰੋਂਦੀ ਦੁੱਖ ਨਾ ਦੱਸਦੀ ਸੀ। ਹਕੀਮ ਦਵਾਈਆਂ ਦੇ ਕੇ ਜਦੋਂ ਹਾਰ ਗਏ, ਹਕੀਮ ਦਵਾਈਆਂ ਦੇ ਕੇ ਜਦੋਂ ਹਾਰ ਗਏ, ਲੁਧਿਆਣੇ ਲੈ ਜਾਓ ਚੱਕ ਕੇ ਕਹਿ ਕੇ ਪਾਰ ਗਏ। ਦਇਆਨੰਦ ਵਿੱਚ ਉਹਨਾਂ ਸਰਜਰੀ ਕਰ ਦਿੱਤੀ, ਜ਼ਖਮ ਸਿਉਂ ਕੇ ਪੇਟ ਤੇ ਪੱਟੀ ਧਰ ਦਿੱਤੀ। ਮਹੀਨੇ ਪਿੱਛੋਂ ਕਹਿੰਦੇ ਘਰ ਨੂੰ ਲੈ ਜਾਓ, ਜਿਹੜੇ ਰਸਤੇ ਆਏ ਉਸੇ ਪੈ ਜਾਓ। 3 ਕੁ ਹਫ਼ਤੇ ਕਹਿੰਦੇ ਇਸ ਨੇ ਜੀਣਾ ਏ, ਅੰਨ ਪਾਣੀ ਜੋ ਰਹਿੰਦਾ ਖਾਣਾ ਪੀਣਾ ਏ। ਖੁੰਗਲ ਕਰਕੇ ਉਹਨਾਂ ਘਰ ਨੂੰ ਮੋੜ ਦਿੱਤੇ, ਉਹ ਰੱਬ ਤੇ ਕਰੋ ਭਰੋਸਾ ਕਹਿ ਹੱਥ ਜੋੜ ਦਿੱਤੇ। 10 ਸਾਲ ਦਾ ਛੱਡ ਕੇ ਮੈਨੂੰ ਮੁੱਕ ਗਈ, ਮਾਂ ਪਿਆਰ ਦੀ ਨਦੀ ਸਦਾ ਲਈ ਸੁੱਕ ਗਈ। ਉਹ ਮਾਵਾਂ ਵਾਲੇ ਫਰਜ਼ ਪਾਲਦੀ ਖੁਰ ਗਈ, ਦੁੱਖਾਂ ਮਾਰੀ ਸਮੇਂ ਤੋਂ ਪਹਿਲਾਂ ਤੁਰ ਗਈ। ਰੱਬ ਦੇ ਘਰ ਅਹਿਸਾਨ ਚਲੇ ਜੋ ਜਾਂਦੇ ਨੇ, ਫੇਰ ਕਦੇ ਨਾ ਫੇਰਾ ਮੁੜ ਕੇ ਪਾਉਂਦੇ ਨੇ। ਚੰਦ ਫਰਵਾਹੀ ਵਾਲਾ ਨਿਤ ਕਰੇ ਦੁਆਵਾਂ, ਚੰਦ ਫਰਵਾਹੀ ਵਾਲਾ ਨਿਤ ਕਰੇ ਦੁਆਵਾਂ, ਪੁੱਤਾਂ ਧੀਆਂ ਕੋਲੋਂ ਵੱਖ ਹੋਣ ਨਾ ਮਾਵਾਂ, ਪੁੱਤਾਂ ਧੀਆਂ ਕੋਲੋਂ ਵੱਖ ਹੋਣ ਨਾ ਮਾਵਾਂ। ਸਤਿ ਸ੍ਰੀ ਅਕਾਲ।